Fazilka ਦੇ ਵਾਰਡ ਨੰਬਰ ਨੌਂ ਅਤੇ ਦਸ ਇੰਦਰਾ ਨਗਰੀ ਉਰਫ ਅੰਨੀ ਦਿੱਲੀ ਦੇ ਵਾਸੀਆਂ ਵੱਲੋਂ ਮੁਹੱਲੇ ਵਿੱਚ ਵਿਕਾਸ ਕੰਮ ਨਾ ਹੋਣ ਕਾਰਨ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਦੋਸ਼ ਲਗਾਇਆ ਕਿ ਵੋਟਾਂ ਦੇ ਦੌਰਾਨ ਉਹਨਾਂ ਦੇ ਐਮਸੀਆਂ ਵੱਲੋਂ ਵੱਡੇ ਵੱਡੇ ਵਾਅਦੇ ਕਰਕੇ ਉਹਨਾਂ ਤੋਂ ਵੋਟਾਂ ਲੈ ਲਈਆਂ ਗਈਆਂ ਅਤੇ ਜਿੱਤਣ ਤੋਂ ਬਾਅਦ ਉਹਨਾਂ ਨੇ ਮੁਹੱਲੇ ਵਿੱਚ ਕੋਈ ਵੀ ਵਿਕਾਸ ਕੰਮ ਨਹੀਂ ਕਰਵਾਇਆ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਉਹਨਾਂ ਦੀ ਗਲੀ ਦਾ ਇੱਕ ਪਾਸਾ ਉੱਚਾ ਬਣਾ ਦਿੱਤਾ ਗਿਆ, ਜਦਕਿ ਦੂਜਾ ਪਾਸਾ ਨੀਵਾਂ ਹੋਣ ਕਾਰਨ ਗਲੀ ਦਾ ਪਾਣੀ ਅਤੇ ਮੀਂਹ ਦਾ ਪਾਣੀ ਉਹਨਾਂ ਦੇ ਘਰਾਂ ਅੰਦਰ ਵੜ ਜਾਂਦਾ ਹੈ, ਜਿਸ ਕਾਰਨ ਉਹਨਾਂ ਨੂੰ ਵੱਖ-ਵੱਖ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਸਟਰੀਟ ਲਾਈਟਾਂ ਖਰਾਬ ਹੋਣ ਕਾਰਨ ਰਾਤ ਨੂੰ ਗਲੀ ਵਿੱਚ ਹਨੇਰਾ ਛਾਇਆ ਰਹਿੰਦਾ ਹੈ ਅਤੇ ਉਹਨਾਂ ਨੂੰ ਵੱਖ-ਵੱਖ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗਲੀ ਵਾਸੀਆਂ ਨੇ ਮੰਗ ਕਰਦਿਆਂ ਕਿਹਾ ਕਿ ਉਹਨਾਂ ਦੀ ਗਲੀ ਦੇ ਪੂਰੀ ਤਰ੍ਹਾਂ ਵਿਕਾਸ ਕਰਵਾਇਆ ਜਾਵੇ ਅਤੇ ਖਰਾਬ ਪਈਆਂ ਸਟਰੀਟ ਲਾਈਟਾਂ ਨੂੰ ਠੀਕ ਕਰਵਾਇਆ ਜਾਵੇ ਤਾਂ ਕਿ ਮੁਹੱਲਾ ਵਾਸੀਆਂ ਨੂੰ ਆਉਣ ਵਾਲੀਆਂ ਵੱਖ-ਵੱਖ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਸਕੇ। ਆਓ ਸੁਣਦੇ ਹਾਂ ਗਲੀ ਵਾਸੀਆਂ ਦੀ ਜ਼ੁਬਾਨੀ।
ਦਾ ਜਿਹੜਾ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਵੀ ਅਸੀਂ ਬੀਜੇਪੀ ਦੇ ਐਮਸੀਆਂ ਤੋਂ ਦੋਨਾਂ ਤੋਂ ਤੰਗ ਹਾਂ। ਅਸੀਂ ਨੌ ਤੇ ਦਸ ਵਾਰਡ ਦੇ ਵਾਸੀਆਂ, ਮੈਂ ਪ੍ਰਭਦਲ ਸਚਦੇਵਾ ਪੱਤਰਕਾਰ ਵੀ ਰਹਿ ਚੁੱਕਿਆ ਜੀ ਤੇ ਇਹਨਾਂ ਦੀਆਂ ਕਾਰੀਆਂ ਕਰਨੀਆਂ ਨੂੰ ਸਾਰਾ ਚੰਗੀ ਤਰ੍ਹਾਂ ਜਾਣਨਾ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਆਪਦੀਆਂ ਵੋਟਾਂ ਦੇ ਕੇ ਜਿਤਾਇਆ, ਇਹਨਾਂ ਨੇ ਸਾਡੀਆਂ ਮਿੰਨਤਾਂ ਕੀਤੀਆਂ ਕਿ ਵੀ ਸਾਨੂੰ ਜਿਤਾਓ ਕਿਉਂਕਿ ਬੀਜੇਪੀ ਇਸ ਟਾਈਮ ਬਹੁਤ ਪਿੱਛੇ ਚੱਲ ਰਹੀ ਹੈ, ਠੀਕ ਹੈ ਜੀ। ਇਹਨਾਂ ਨੇ ਕਿਹਾ ਵੀ ਸਾਨੂੰ ਵੋਟਾਂ ਤੇ ਜਿਤਾਓ ਵੀ ਤੁਹਾਡੇ ਸਾਰੇ ਕੰਮ ਕਰਵਾਵਾਂਗੇ। ਇੱਕ ਟਰਾਂਸਫਾਰਮ ਗਲੀ ਦਾ ਜਿਹੜਾ ਕਿ ਅਸੀਂ ਅਸੀਂ ਧੱਕੇ ਨਾਲ ਲਵਾਇਆ, ਇਹਨਾਂ ਨੇ ਮਿੰਨਤਾਂ ਕਰ ਕਰਕੇ ਗਾਲਾਂ ਖਾ ਖਾ ਕੇ ਧੱਕੇ ਨਾਲ ਲਵਾਇਆ, ਇਹਨਾਂ ਨੇ ਲੱਗਣ ਦਿੱਤਾ। ਹੁਣ ਪੱਚੀ ਲੱਖ ਰੁਪਈਆ ਜੋ ਕਿ ਗੌਰਮੈਂਟ ਵੱਲੋਂ ਸਾਡੀ ਸਟਰੀਟ ਵਾਸਤੇ ਮਨਜ਼ੂਰ ਹੋਇਆ ਹੈ, ਹੁਣ ਇਹ ਸਾਡੀ ਸਟਰੀਟ ਨਹੀਂ ਬਣਾ ਰਹੇ। ਹੁਣ ਸਾਨੂੰ ਅਗਲੀ ਕਾਰਵਾਈ ਕਰਨ ਵਾਸਤੇ ਸਾਰੇ ਅਸੀਂ ਇਕੱਠੇ ਹੋਏ ਹਾਂ ਵੀ ਜੋ ਵੀ ਸਾਡੇ ਕੋਲ ਕਾਰਵਾਈ ਬਣੇਗੀ ਉਹ ਅਸੀਂ ਕਰਾਂਗੇ ਜੀ, ਠੀਕ ਹੈ ਜੀ।
ਇਹ ਕਿਹੜਾ ਮਹੱਲਾ ਹੈ, ਕਿਸ ਮਹੱਲੇ ਦਾ ਤੁਸੀਂ ਰਹਿ ਰਹੇ ਹੋ?
ਇਹ ਇਹ ਇੰਦਰਾ ਨਗਰੀ ਨੌ ਅਤੇ ਦਸ ਵਾਰਡ ਹੈ, ਇੰਦਰਾ ਨਗਰੀ Fazilka, ਠੀਕ ਹੈ ਜੀ।
ਅੰਨੀ ਦਿੱਲੀ ਔਰ ਫਨੀ ਦਿੱਲੀ ਔਰ ਫਨੀ ਦਿੱਲੀ। ਇੱਕ ਇੱਕ ਗਲੀ ਹੈ ਦੋ।
ਤੇ ਇਸ ਨੂੰ ਪੁਰਾਣੀ ਮਸ਼ਹੂਰ ਅੰਨੀ ਦਿੱਲੀ ਨਾਲ ਜਾਣਿਆ ਜਾਂਦਾ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸਨੇਹ ਲਤਾ ਡਾਕਟਰ ਰਿਨਵਾ ਨੇ ਇਹ ਵਸਾਈ ਸੀ ਜੀ, ਠੀਕ ਹੈ ਜੀ।
ਹੁਣ ਤੁਹਾਡਾ ਕੀ ਮੰਗ ਹੈ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਸਾਡੀ ਇਹ ਗਲੀ ਬਣੇ, ਨਾਲ ਖਾਲੀਆਂ ਬਣਨ ਸਾਡੀਆਂ, ਸਟਰੀਟ ਲਾਈਟਾਂ ਨੇ ਪੂਰੀਆਂ ਜਗਣ, ਠੀਕ ਹੈ ਜੀ।
ਸਾਡੀ ਮੰਗ ਹੈ
ਜਿਹੜੇ ਵੀ ਛੋਟੇ ਵੱਡੇ ਕੰਮ ਇਹ ਐਮਸੀਆਂ ਦੀ ਮਿੰਨਤਾਂ ਕਰਕੇ ਸਾਨੂੰ ਕਰਵਾਉਣੇ ਪੈਂਦੇ ਆ, ਉਹ ਸਾਡੇ ਸਹੀ ਢੰਗ ਨਾਲ ਹੋਣ।
ਗਿਆ ਜਾਂ ਅਦਰ ਪਾਰਟੀ?
ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ ਜੀ, ਸਾਨੂੰ ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕ ਬਰਾਬਰ ਨੇ।
ਸਾਨੂੰ ਤਾਂ ਸੁਧਾਰ ਚਾਹੀਦਾ,
ਸਾਨੂੰ ਸਿਰਫ ਸਾਡੇ ਮਹੱਲਾ ਦਾ ਸੁਧਾਰ ਚਾਹੀਦਾ ਜੀ।
ਗਰੀਬ ਮਹੱਲਾ ਵੇਖ ਕੇ, ਗਰੀਬ ਮਹੱਲਾ ਵੇਖ ਕੇ ਕੰਮ ਕਰਦਾ ਕੋਈ ਜੀ।
ਸਾਨੂੰ ਪਾਰਟੀ ਨਾਲ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਪਾਰਟੀ ਗਲਤ ਹੈ, ਕੋਈ ਪਾਰਟੀ ਸਹੀ ਹੈ, ਅਸੀਂ ਇਹ ਨਹੀਂ ਕਹਿੰਦੇ ਵੀ, ਅਸੀਂ ਕਹਿੰਦੇ ਵੀ ਜਿਹੜੀ ਪਾਰਟੀ ਨੂੰ ਅਸੀਂ ਬਣਾਇਆ ਵੀ ਉਹ ਸਾਡੇ ਕੰਮ ਕਰਵਾਵੇ।
ਵਿਕਾਸ ਚਾਹੀਦਾ ਸਾਨੂੰ ਤਾਂ।
ਅਰ
ਗਰੀਬ ਮਹੱਲਾ ਵੇਖ ਕੇ ਜੀ ਕੋਈ ਕੰਮ ਨਹੀਂ ਕਰਦਾ।
ਚੱਲ ਚੱਲ ਚੱਲ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜ ਰਾਣੀ ਸੇਤੀਆ।
ਕੀ ਸਮੱਸਿਆ ਆ ਰਹੀ ਜੀ?
ਕੀ ਸਮੱਸਿਆ ਆ ਰਹੀ ਹੈ, ਬੋਲੋ।
ਸਮੱਸਿਆ ਇਹ ਹੈਗੀ ਕਿ ਦੋ ਸਾਲ ਪਹਿਲਾਂ ਜਗਦੀਸ਼ ਐਮਸੀ ਤੇ ਤਾਰਾ ਚੰਦ ਐਮਸੀ ਜੀ ਦੀ ਘਰ ਵਾਲੀ ਮਮਤਾ ਰਾਣੀ ਸੀਗੀ, ਉਹ ਖੜੇ ਹੋਏ ਸੀਗੇ। ਉਹਨਾਂ ਨੇ ਕਿਹਾ ਕਿ ਅਸੀਂ ਮਹੱਲੇ ਦਾ ਸੁਧਾਰ ਕਰਾਉਣਾ। ਮਹੱਲੇ ਦਾ ਸੁਧਾਰ ਕੀ ਕਰਾਉਣਾ? ਉਹ ਜਿੰਨੀਆਂ ਗਰੰਟਾਂ ਆਈਆਂ, ਪੈਂਤੀ ਲੱਖ ਪਹਿਲਾਂ ਆਈ, ਪੱਚੀ ਹੁਣ ਆਈ ਪਈ, ਉਹ ਸਾਰਾ ਖਾਈ ਗਿਆ। ਉਸ ਤੋਂ ਬਾਅਦ ਪਾਣੀ ਭਰਿਆ ਗਿਆ। ਮੈਂ ਇੱਕ ਵਾਰੀ ਫਿਰ ਵੀ ਰਿਕੁਐਸਟ ਪਾਈ, ਮੈਂ ਕਿਹਾ ਵੀ ਆਹ ਸਾਡਾ ਮਹੱਲੇ ਦਾ ਸੁਧਾਰ ਕੀਤਾ ਜਾਣਾ ਚਾਹੀਦਾ।
ਇਹ ਦੋਨਾਂ ਪਾਸੇ ਉੱਚਾ ਹੈ।
ਇਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ। ਅੱਜ ਮੈਂ ਸਪੈਸ਼ਲ ਤਾਰਾ ਚੰਦ ਨੂੰ ਫੋਨ ਕੀਤਾ, ਉਹਨੇ ਅੱਗੋਂ ਮੈਨੂੰ ਇਹ ਗੱਲ ਕਹੀ, ਕਹਿੰਦਾ ਅਖੇ ਤੂੜੀਆ ਸਾਹਿਬ ਨਾਲ ਮੇਰੀ ਨਹੀਂ ਬਣਦੀ, ਧੂੜੀਆ ਸਾਹਿਬ ਅੱਜ ਕੱਲ੍ਹ ਮੇਰੀ ਨਹੀਂ ਮੰਨਦੇ। ਜਦੋਂ ਕੋਈ ਗੱਲ ਕਹਿੰਦੇ ਆ, ਉਹ ਅੰਨੀ ਦਿੱਲੀ ਦਾ ਨਾਂ ਨਹੀਂ, ਮੈਂ ਤਾਂ ਤੇਰਾ ਰਾਜ ਰਾਣੀ ਦੇ ਨਰਸ ਦੇ ਨਾਂ ਤੇ ਗਲੀ ਬਣਵਾ ਨਾਂ ਲਿਖ ਕੇ ਦਿੱਤਾ ਹੋਇਆ। ਮੈਂ ਕਿਹਾ ਰਾਜ ਰਾਣੀ ਨਰਸ ਦੇ ਨਾਂ ਤੇ ਲਿਖ ਕੇ ਦਿੱਤਾ ਹੋਇਆ ਕਿ ਉਹ ਇਹ ਲਿਖਿਆ ਹੋਇਆ ਬਈ ਕੀ ਨਾਮ ਹੈ, ਇਹ ਬਣਵਾਉਣੀ ਨਹੀਂ ਚਾਹੀਦੀ, ਇਹ ਬਿਲਕੁਲ ਬਣਵਾਉਣੀ ਨਹੀਂ ਚਾਹੀਦੀ। ਇਹ ਰਾਜ ਨਰਸ ਦਾ ਪੱਕਾ ਹੀ ਨਾਮ ਲਿਖਿਆ ਹੋਇਆ ਕਿ ਵੀ ਇਹ ਗਲੀ ਬਣਨੀ ਨਹੀਂ ਚਾਹੀਦੀ। ਕਿਉਂ ਨਹੀਂ ਬਣਨੀ ਚਾਹੀਦੀ? ਕਿ ਵੋਟਾਂ ਨਹੀਂ ਲਈਆਂ ਲੋਕਾਂ ਨੂੰ? ਲੋਕਾਂ ਦੇ ਹੀ ਪ੍ਰਸ਼ਾਸਨ ਦੇ ਨਾਲ ਜੁੜ ਕੇ ਤੇ ਇਹ ਗਲੀਆਂ ਦਾ ਸੁਧਾਰ ਇਸ ਤਰ੍ਹਾਂ ਹੁੰਦਾ ਹੁੰਦਾ। ਆਪਾਂ ਕੀ ਜਿੰਨੀ ਗ੍ਰਾਂਟ ਆਂਦੀ ਆਪਾਂ ਘਰ ਵਿੱਚ ਵਾੜ ਲਈ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਸਾਂ ਚਾਹੁੰਦੀ ਹਾਂ ਵੀ ਸਾਰੇ ਮਹੱਲੇ ਦਾ ਸੁਧਾਰ ਹੋਣਾ ਚਾਹੀਦਾ, ਗਲੀਆਂ ਬਣਨ, ਸੀਵਰੇਜ ਬਣਨ, ਸਭ ਕੁਝ ਹੋਣਾ ਚਾਹੀਦਾ।
ਤੁਸੀਂ ਇਸ ਵਿਸ਼ੇ ਤੇ ਧੁੜੀਆ ਨੂੰ ਵੀ ਮਿਲੇ ਹੋ?
ਮੈਂ ਧੂੜੀਆ ਜੀ ਨੂੰ ਮਿਲੀ ਜੀ ਨਹੀਂ, ਅੱਜ ਧੂੜੀਆ ਜੀ ਨਾਲ ਮੇਰੀ ਗੱਲ ਹੋਈ ਸੀ। ਉਹ ਕਹਿੰਦਾ ਭੈਣ ਜੀ ਤੁਸੀਂ ਤਾਰਾ ਚੰਦ ਨੂੰ ਬੁਲਾ ਲਓ, ਮੈਂ ਆਮਨੇ ਸਾਹਮਣੇ ਬਹਿ ਕੇ ਗੱਲ ਕਰ ਲੈਣਾ। ਸਾਨੂੰ ਇਸ ਬਾਬਤ ਕੋਈ ਪਤਾ ਨਹੀਂ ਹੈਗੀ ਇਹ ਵੀ ਗਲੀ ਦੀਆਂ ਲਾਈਟਾਂ ਬੰਦ ਨੇ, ਦੂਸਰਾ ਸੀਵਰ ਬੰਦ ਨੇ, ਰਾਸ਼ਨ ਕਾਰਡ ਹੈ ਨਹੀਂਗੇ, ਬੀਪੀਐਲ ਪਰਿਵਾਰ ਨੇ ਸਾਰੇ, ਬਿਲਕੁਲ ਗਰੀਬ ਤਲਕਾ ਹੈਗਾ।
ਗਲੀ ਦੇ ਲਾਈਟਾਂ ਹੀ ਬੰਦ ਨੇ ਸਾਰੀਆਂ।
ਜੋ ਸਮੱਸਿਆ ਉਹਨਾਂ ਚਾਰ ਘਰਾਂ ਨੇ ਆਪਣੀ ਉੱਚੀ ਕਰ ਲਈ ਗਲੀ, ਸਾਨੂੰ ਨੀਵਾਂ ਛੱਡ ਦਿੱਤਾ। ਜਦੋਂ ਪਾਣੀ ਆਂਦਾ ਉਦੋਂ ਅਸੀਂ ਡੁੱਬਨੇ, ਇਹ ਤਾਂ ਨਹੀਂ ਡੁੱਬਦੇ ਹੈਗੇ। ਇਹਨਾਂ ਨੇ ਤਾਂ ਆਪਦੀ ਕਰ ਲਈ।
ਕਾਰਡ ਬਣਾ ਦਿੰਦੇ।
ਇਹ ਗਰੀਬਾਂ ਦੇ ਰਾਸ਼ਨ ਕਾਰਡ ਹੁਣ ਮੋਦੀ ਸਾਹਿਬ ਨੇ ਵਧੀਆ ਕੀਤਾ, ਕਾਂਗਰਸ ਨੇ ਵਧੀਆ ਕੀਤਾ ਜਿਹੜਾ ਕਿ ਸਾਰਾ ਕੁਝ ਉਹਨਾਂ ਨੇ ਸਾਫ਼ ਸਪਸ਼ਟ ਆਨਲਾਈਨ ਕਰ ਦਿੱਤਾ, ਕਿਉਂਕਿ ਇਹਦੇ ਘਪਲਾਬਾਜ਼ੀ ਨਾ ਹੋਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਜਗਦੀਸ਼ ਜਗਦੀਸ਼ ਐਮਸੀ।
ਲੋਕਾਂ ਦਾ ਕਹਿਣਾ ਹੈ ਕਿ ਇਸ ਮੁਹੱਲੇ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ, ਇਹਨਾਂ ਨਾਲ ਪੋਲਿਟਿਕਸ ਕੀਤੀ ਜਾ ਰਹੀ ਹੈ, ਤੁਹਾਡੇ ਕੋਲ ਜਾ ਰਿਹਾ, ਤੁਸੀਂ ਕੋਈ ਸੁਣਵਾਈ ਨਹੀਂ ਕਰਦੇ ਹੋ, ਕੋਈ ਉਹ ਤਾਰਾ ਚੰਦ ਕਰਾਊਗਾ, ਤੂੰ ਤੁਸੀਂ ਕਰਾਓਗੇ। ਇਹ ਕੀ ਸਮੱਸਿਆ ਸਾਰੀ ਕਿ ਕਿਉਂ ਨਹੀਂ ਇਹਨਾਂ ਦੀ ਸੁਣਵਾਈ ਹੋ ਰਹੀ?
ਮੈਂ ਇਹ ਪ੍ਰਧਾਨ ਜੀ ਨਾਲ ਅੱਜ ਵੀ ਗੱਲ ਹੋਈ ਹੈ, ਮੈਂ ਕਿਹਾ ਉਹ ਸੜਕ ਆਪਾਂ ਬਣਾਈਏ। ਪ੍ਰਧਾਨ ਜੀ ਨੇ ਆਉਣਾ ਸੀ, ਰਾਜ ਨਾਲ ਅੱਜ ਗੱਲ ਹੋਈ ਸੀ, ਰਾਜ ਰਾਜ ਨਾਲ ਗੱਲ ਹੋਈ ਸੀ ਵੀ ਮੈਂ ਆਵਾਂਗਾ ਇੱਥੇ ਤੇ ਬੁਲਾ ਲੈਣਾ ਦੋਨਾਂ ਐਮਸੀਆਂ ਨਾਲ ਵੀ ਕਿੱਥੇ ਕੀ ਗੱਲ ਹੈਗੀ ਹੈ, ਸੜਕ ਆਪਾਂ ਬਣਵਾ ਦਿੰਦੇ। ਪਹਿਲ ਦੇ ਆਧਾਰ ਤੇ ਆਹ ਸੜਕ ਬਣੇਗੀ ਵਾਰਡ 'ਚ, ਅਗਰ ਜੇ ਕੋਈ ਕੰਮ ਹੋਇਆ ਨੌ ਜਾਂ ਦਸ 'ਚ ਪਹਿਲਾਂ ਇਹ ਸੜਕ ਬਣੇਗੀ, ਉਸ ਤੋਂ ਬਾਅਦ ਹੋਰ ਸੜਕਾਂ ਬਣਾਵਾਂਗੇ। ਵੇਖੋ ਜੀ, ਬੰਦਾ ਜੇ ਨਹੀਂ ਹੈਗਾ ਨਾ ਮੇਰੇ ਕੋਲ, ਫੋਨ ਜੋ ਮਰਜ਼ੀ ਕਰੇ, ਮੈਂ ਉਸੇ ਟਾਈਮ ਬੰਦਾ ਭੇਜਣਾ, ਚਾਹੇ ਸਫਾਈ ਦੀ ਹੋਵੇ, ਕੂੜਾ ਚਕੀਨ ਦੀ ਹੋਵੇ, ਲਾਈਟਾਂ ਦੀ। ਤੁਹਾਨੂੰ ਪਤਾ ਹੀ ਹੋਣਾ ਸਮਾਨ ਨਹੀਂ ਲਿਆ ਸੀ, ਹੁਣ ਸਮਾਨ ਆਪਣੇ ਕੋਲ ਆ ਗਿਆ, ਦੋ ਚਾਰ ਦਿਨਾਂ 'ਚ ਲਾਈਟ ਠੀਕ ਹੋ ਜੂਗੀ।
ਵਿਜੇ ਇੰਸਾ ਤੇ ਸੋਨੀ ਆਰੀਆ ਵੱਲੋਂ ਰਿਪੋਰਟ, Punjab Baani ਟੀਮ, Fazilka.